ਜਦੋਂ ਰੇਹ ਸੁੱਟ ਕੇ ਢੋਲੀ ਲਿਆਂਦੀ, ਬੁੜੀਆਂ ਮੈਨੂੰ ਗਾਲਾਂ ਕੱਢਣ, ਕਹਿੰਦੀਆਂ ਤੇਰੇ ਕੀ ਕੰਮ ਹੈ ਇਹ ਢੋਲੀ?
ਹਾਂ, ਹਾਂ। ਅੱਛਾ, ਵੀ ਤੂੰ ਕਿਉਂ ਢੋਲੀ ਲਿਆ?
ਹਾਂ, ਵੀ ਤੇਰੇ ਕੋਲੇ ਤਾਂ ਜ਼ਮੀਨ ਵੀ ਨਹੀਂ।
ਹਾਂ।
ਤੇ ਮੈਂ ਉਹ ਬੰਦਿਆਂ ਨੂੰ ਕਹਤਾ ਕਿਹੜਾ ਰੇਹ ਛਿੜਦਾ ਸੀ, ਮੈਂ ਕਿਹਾ ਵੀ ਬਾਈ ਇੱਕ ਸਾਲ ਤਾਂ ਸਰਪੇ ਕਰਾਉਣੀ ਪਊ।
ਹਾਂ, ਹਾਂ, ਵੀ ਮੈਂ ਠੇਕੇ ਤੇ ਕੰਮ ਕਰਿਆ ਕਰੂੰ।
ਹਾਂ, ਠੇਕੇ ਤੇ।
ਹਾਂ।
ਫਿਰ ਲੱਗ ਗਿਆ ਬਾਈ ਠੇਕੇ ਤੇ ਕੰਮ ਕਰਨ।
ਹਾਂ।
ਕਦੋਂ ਫਿਰ ਮੈਂ ਦੋ ਦੋ ਹਜ਼ਾਰ ਰੁਪਇਆ ਦਿਹਾੜੀ ਪਾ ਦਿਆ ਕਰਾਂ।
ਹਾਂ, ਜਗਤਾਰ ਇਕੱਲੇ ਨੇ ਬਹੁਤ ਮਿਹਨਤ ਕਰ ਕੀਤੀ ਬਾਈ ਤੂੰ।
ਦਿਨ ਹਾਂ, ਕੱਲੇ ਕੱਲੇ ਹੀ ਹੁੰਦਾ ਸੀ ਉਦੋਂ ਬਾਈ ਮੈਂ ਢੋਲੀ ਤੇ ਦੋ ਦੋ ਹਜ਼ਾਰ ਰੁਪਇਆ ਪਾ ਦਿਆ ਕਰਾਂ ਇੱਕ ਦਿਨ ਦਾ।
ਹਾਂ, ਦਿਹਾੜੀ ਪਾ ਦਿਆ ਕਹਿੰਦਾ ਜੀ।
ਹਾਂ, ਤੇ ਮੁੜ ਕੇ ਮੋਟ ਹਾਂ ਹਾਂ ਵਧਣ ਲੱਗ ਗਈ ਬਾਈ।
ਜਾਣੀ ਕਿ ਉਹ ਟਾਈਮ ਜਾਣੀ ਕਿ ਤੇਰੇ ਵਾਲੀ ਕਮਾਈ ਬਾਹਰਲੇ ਨੂੰ ਵਧਣ ਲੱਗ ਗਈ ਆ, ਘਰੇ ਬਹਿ ਕੇ ਕੰਮ ਕਰਨਾ। ਠੀਕ ਹੈ।
ਫਿਰ ਮੈਂ ਮੋਟਰਸਾਈਕਲ ਲੈਤਾ।
ਤੂੰ ਐਂ ਦੇਖ ਬਾਈ,
ਅੱਛਾ, ਉਦੋਂ ਬਾਅਦ ਮੋਟਰਸਾਈਕਲ ਲੈਤਾ ਤੂੰ।
ਹਾਂ, ਉਸ ਤੋਂ ਬਾਅਦ ਮੋਟਰਸਾਈਕਲ, ਫਿਰ ਦੋ ਢੋਲੀਆਂ ਕਰਤੀਆਂ ਉਸੇ ਢੋਲੀ ਤੋਂ, ਇੱਕ ਤੋਂ।
ਇੱਕ ਤੋਂ ਦੋ ਢੋਲੀਆਂ ਹੋ ਗਈਆਂ,
ਹਾਂ, ਇੱਕ ਤੋਂ ਦੋ ਢੋਲੀਆਂ ਕਰਤੀਆਂ।
ਨਾਲੇ ਗਰੁੱਪ ਬਣ ਗਿਆ।
ਹਾਂ, ਲੈ ਗਰੁੱਪ ਬਣ ਗਿਆ, ਲੈ ਵਧੀਆ ਬੰਦੇ ਨਾਲ ਜੁੜ ਗਏ ਮੇਰੇ।
ਉਹ ਅੱਛਾ, ਤੇ ਘਰ ਫਿਰ ਉਦੋਂ ਬਾਅਦ ਪਾਉਣ ਲੱਗਿਆ ਮੋਟਰਸਾਈਕਲ ਤੋਂ ਬਾਅਦ?
ਹਾਂ, ਬਾਅਦ ਬਾਈ ਘਰ ਸਾਰਾ ਓਕੇ।
ਘਰ ਕਿੰਨੇ ਕਮਰਿਆਂ ਤੇ ਪਾਇਆ ਹੁਣ?
ਹਜੇ ਤਾਂ ਵਿਆਹ ਵਿਆਹ ਵੀ ਆ ਜਾਂਦੇ ਸੀ ਬਾਈ, ਨਾਨਕ ਸੱਕਾ ਕਿਵੇਂ ਪੰਜ ਭੈਣਾਂ ਸੀਗੀਆਂ, ਨਾਨਕ ਸੱਕਾ ਆ ਜਾਂਦੀਆਂ ਸੀ, ਮੈਂ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ ਲਾ ਦਿੰਦਾ ਸੀ ਸਾਰਿਆਂ ਤੇ।
ਹਾਂ, ਦੇਖ ਲੈ, ਕਿਰਪਾ ਰਹੀ ਪ੍ਰਮਾਤਮਾ ਦਾ। ਨਾਲੇ ਕੰਨਿਆਂ ਦਿੱਤਾ ਤਾਂ ਹੀ ਰੱਬ ਕਹਿੰਦੇ ਵੀ ਤਾਂ ਦੁੱਗਣਾ ਦੇ ਦਿੰਦਾ ਕੁੜੀਆਂ ਤੇ ਲੱਗਿਆ ਵਾ ਤਾਂ, ਹਨਾ।
ਹਾਂ ਅੱਜ- ਹੂੰ ਹਾਂ ਹਾਂ
ਤੇ ਅੱਛਾ ਜਗਤਾਰ ਬਾਈ, ਫੇਰ ਉਦੋਂ ਬਾਅਦ ਘਰ ਨਾਲੇ ਨਾਨਕ ਸੱਕਾ ਭਰੀਆਂ ਤੇ ਨਾਲੇ ਫਿਰ ਇਹ ਢੋਲੀ ਤੂੰ ਘਰ ਪਾਇਆ।
ਹਾਂ, ਇਸੇ ਢੋਲੀ ਤੋਂ ਹੀ ਘਰ ਪਾਇਆ ਸੀ, ਆਹ ਢੋਲੀ ਬਾਈ।
ਆਹ ਢੋਲੀ।
ਅੱਛਾ, ਆਹ ਢੋਲੀ ਆਪਣੀ।
ਹਾਂ, ਅੱਜ ਵੀ ਨਵਿਆਂ ਨੂੰ ਮਾਤ ਪਾਉਂਦੀ ਆ। ਮੈਂ ਨਵੀਂ ਢੋਲੀ ਨਹੀਂ ਚੱਕਦਾ, ਉਹ ਪਈ ਆ ਨਵੀਂ ਐਤਕੀ ਲਿਆਂਦੀ ਸੀਗੀ ਦੀਵਾਲੀ ਵੇਲੇ, ਤੇ ਆਹ ਪੁਰਾਣੀ ਢੋਲੀ ਚੱਕਦਾ, ਉਹੀ ਦਿਲ ਨੂੰ ਲੱਗੀ ਹੋਈ ਆ।
ਹਾਂ, ਉਹੀ ਜਗਦਾ ਦਿਲ ਨੂੰ ਲੱਗੀ ਵੀ ਹੈ। ਠੀਕ ਹੈ।
ਮੈਨੂੰ ਕਿਤੇ ਵੀ ਦਿਹਾੜੀ ਤੋਂ ਉਹਨੇ ਬੈਠਣ ਨਹੀਂ ਦਿੱਤਾ। ਮੰਨ ਲਾ ਦਿਹਾੜੀ ਮੈਂ ਪਾਉਣਾ ਪੰਦਰਾਂ ਸੋਲਾਂ ਸੌ ਰੁਪਇਆ ਨਿੱਤ।
ਹਾਂ, ਠੀਕ ਹੈ। ਤੇ ਤੁਸੀਂ ਇਹਦੇ ਨਾਲ ਜਦੋਂ ਜੁੜੇ ਠੇਕੇਦਾਰ ਨਾਲ, ਹਨਾ, ਇਹਨੇ ਇਕੱਲੇ ਨੇ ਪਹਿਲਾਂ ਤੂੰ ਦੇਖਿਆ ਹੀ ਹੈ ਹਨਾ ਵੀ ਮਿਹਨਤ ਵਿਚਾਰੇ ਨੇ ਬਹੁਤ ਕੀਤੀ ਹਨਾ।
ਹਾਂ ਹਾਂਜੀ, ਸਹੀ ਗੱਲ ਆ ਬਾਈ।
ਤੇ ਤੂੰ ਤੁਸੀਂ ਵੀ ਫਿਰ ਜੇ ਨਾਲ ਹੁਣ ਨਿਕਲੇ ਆ ਤਾਂ ਕੁਛ ਤਾਂ ਇਹਨੂੰ ਦੇਖਿਆ ਹੀ ਹੋਊਗਾ ਨਾ ਵੀ ਜਗਤਾਰ ਬਾਈ ਵੀ ਮਿਹਨਤ ਕਰਦਾ, ਵਧੀਆ ਦੋ ਪੈਸੇ ਬਣਦੇ ਆ, ਹਨਾ।
ਬਈ ਇਹ ਬੰਦਾ ਸਾਡੇ ਘਰ ਚਲਾ ਰਿਹਾ, ਠੀਕ ਹੈ, ਤੇ ਕਿਸੇ ਚੰਗੀ ਗੱਲ ਨਹੀਂ ਕੋਈ ਬੰਦਾ ਚਲਾਉਣਾ ਹੁੰਦਾ ਹਨਾ ਵੀ।
ਓਕੇ।
ਅੱਜ ਕੱਲ੍ਹ ਕੋਈ ਆਪਣੇ ਕੋਲ ਨਾ ਕੋਈ ਸਰਕਾਰੀ ਡਿਊਟੀ ਆ ਤੇ ਨਾ ਕੋਈ ਆਪਾਂ ਨੂੰ ਕੰਮ ਤੇ ਲਾ ਰਿਹਾ, ਕਿਉਂਕਿ ਹਟਾਉਣ ਤੇ ਤਾਂ ਬੰਦੇ ਬਹੁਤ ਹੁੰਦੇ ਆ ਤੇ ਲਾਉਣ ਤੇ ਬੰਦਾ ਇੱਕ ਹੀ ਮਿਲਦਾ।
ਹਾਂ ਬਿਲਕੁਲ। ਹਾਂ ਬਾਈ। ਹਾਂ ਬਿਲਕੁਲ ਮਿਲਦਾ। ਹਾਂ,
ਤੇ ਇਹ ਬੰਦੇ ਨੇ ਅੱਜ ਸਾਡੇ ਮਤਲਬ ਘਰ ਚਲਾ ਰਿਹਾ, ਠੀਕ ਹੈ, ਤੇ ਵਧੀਆ ਗੱਲ ਆ, ਬਾਬਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ।
ਚਾਰ ਚਾਰ ਪਿੰਡਾਂ ਦਾ, ਪੰਜ ਪਿੰਡਾਂ ਦਾ ਕੰਮ ਪੈਂਦਾ ਬਾਈ।
ਆਹੋ, ਢਵਾਲੀ ਹੋ ਗਿਆ ਤੇਰਾ ਪਿੰਡ ਆਪਦਾ, ਰਾਈਆ ਹੋ ਗਿਆ ਹਨਾ,
ਹਾਂ
ਢਵਾਲੀ ਹੋ ਗਿਆ,
ਫੂਲ
ਹਾਂ, ਮੌੜ ਹੋ
ਰਾਈ ਆ।
ਹੋ ਗਿਆ, ਮੌੜ।
ਗਏ, ਆਲੀ ਕੇ ਹੋ ਗਏ, ਜੈਮਨ ਸਿੰਘ ਵਾਲਾ ਹੋ ਗਿਆ, ਬੱਲੋ ਬੱਲੋ, ਸਾਰੇ ਪਿੰਡ ਹੈ ਸਾਰੇ।
ਹੂੰ, ਓਕੇ, ਇਹ ਸਾਰੇ ਪ- ਪਿੰਡ ਹੋ ਜਾਂਦੇ। ਹਾਂ, ਚਲੋ ਜਗਤਾਰ, ਬਹੁਤ ਵਧੀਆ ਗੱਲ ਆ ਵੀਰੇ।
ਹੂੰ, ਕਿਵੇਂ ਆਈ ਤੀ ਇੱਕ ਮੌੜਾਂ ਦੇ ਬੰਦੇ ਨੇ ਮੈਨੂੰ ਕਹਿ
ਬਾਕੀ ਮਿੱਤਰੋ ਇੱਕ ਚੀਜ਼ ਹੋਰ ਵੀ ਦੱਸਾਂ, ਕਈ ਗੱਲਾਂ ਭੁੱਲ ਜਾਂਦੇ ਆਪਾਂ। ਜਗਤਾਰ ਨੇ ਇਹੀ ਜਿਹਾ ਚੀਜ਼ ਦੱਸੀ ਜੀ, ਕਹਿੰਦਾ ਬਾਈ ਇਹ ਢੋਲੀ ਤੋਂ ਹੀ ਦੇਖ ਲਾ ਢੋਲੀਆਂ ਬਣਾਈਆਂ, ਇਹ ਢੋਲੀ ਤੋਂ ਇੰਨੀ ਸੋਹਣੀ ਆ ਮੁੰਡਿਆਂ ਦੀ ਟੀਮ ਬਣਾਈ ਇਹਨਾਂ ਨੇ ਚਾਰ ਪੰਜ ਬੰਦਿਆਂ ਦੀ ਆਪਦੀ, ਜਿਵੇਂ ਕੰਮ ਦਾ ਲੋਡ ਹੁੰਦਾ ਉਹਨੇ ਬੰਦੇ ਪੱਕੇ ਹੁੰਦੇ ਹੀ ਆ। ਤੇ ਉਦੋਂ ਬਾਅਦ ਇਹ ਢੋਲੀ ਤੋਂ ਮੋਟਰਸਾਈਕਲ ਲੈਤਾ ਜਗਤਾਰ ਹਨਾ, ਇਸੇ ਤੋਂ ਘਰ ਪਾਇਆ ਹਨਾ।
ਹੂੰ ਇੱਕ ਐ ਤੀ ਬਾਈ ਮੈਨੂੰ ਮੰਨ ਲਾ ਵੀ ਕੂਲਰ ਚੌਦਾਂ ਹਜ਼ਾਰ ਦਾ ਗਿਫਟ ਕਰਕੇ ਗਿਆ ਮੌੜਾਂ ਦਾ ਬੰਦਾ, ਅੱਸੀ ਨੱਬੇ ਕਿੱਲਿਆਂ ਦੀ ਖੇਤੀ ਕਰਦਾ।
ਅੱਛਾ।
ਉਹ ਕਹਿੰਦਾ ਵੀ ਮੇਰਾ ਟਾਈਮ ਤੇ ਕੰਮ ਕਰ ਦਿਆ ਕਰਵਾ ਕੇ, ਰੇ ਸਾਰਾ ਕੁਛ ਅਸੀਂ ਕਰਨਾ ਗਾ, ਆਪਦੀ ਜ਼ਿੰਮੇਵਾਰੀ ਤੇ ਸਾਰਾ ਕੁਛ।
ਹਾਂ, ਠੀਕ ਆ। ਆਪਣੇ ਵੀ ਦੇਖ ਲੈ ਹੁਣ ਦੋ ਸਾਲ ਹੋ ਗਏ ਤੁਸੀਂ ਆਪਦੀ ਜ਼ਿੰਮੇਵਾਰੀ ਤੇ ਕਰਕੇ ਜਾਂਦੇ ਕੰਮ ਬਾਈ ਹਨਾ, ਕੋਲੇ ਵੀ ਖੜਨ ਦੀ ਲੋੜ ਨਹੀਂ।
ਹਾਂ ਹਾਂ, ਆਪਦੀ ਜ਼ਿੰਮੇਵਾਰੀ। ਹੂੰ, ਚੌਦਾਂ ਹਜ਼ਾਰ ਦਾ ਨਵਾਂ ਕੂਲਰ ਗਿਫਟ ਕਰਕੇ ਗਏ ਆ ਮੈਨੂੰ।
ਆਈ ਆ ਵੀਰੇ, ਦੇਖ ਨਾਲ ਤਾਂ ਦੇਖ ਤੂੰ ਕੰਮ ਕਰਦਾ ਜਗਤਾਰ ਆਪਦਾ ਬਾਈ ਇਮਾਨਦਾਰੀ ਨਾਲ ਹਨਾ।
ਹੂੰ ਖੇਤ ਹਾਂ ਖੇਤੀ ਹੁਣ ਖੇਤੀ 'ਚ ਵੀ ਬਾਈ ਬਹੁਤ ਕੁਛ ਹੈ ਜੇ ਬ-
ਦੇਖ ਲੋਕ ਸਪਰੇਆਂ ਵਾਲੇ ਉੱਤੇ ਖੜਦੇ ਆ, ਤੁਹਾਡੀ ਇਕੱਲੀ ਟੀਮ ਇਹੋ ਜਿਹੀ ਆ, ਬੰਦਾ ਤੁਹਾਨੂੰ ਸਪਰੇਆਂ ਫੜਾ ਆਂਦਾ ਤੇ ਤੁਸੀਂ ਐ ਨਹੀਂ ਵੀ ਵੀ ਆਏ ਆ ਜਾਂ ਘੱਟ ਵੱਧ ਹਨਾ, ਜੇ ਮੁੱਕਦੀ ਆ ਤਾਂ ਫੋਨ ਕਰਦੇ ਆ ਵੀ ਭਾਈ ਆ ਜਾਓ।
ਹਾਂ ਹਾਂ ਹਾਂ।
ਤੇ ਇਹ ਚੀਜ਼ਾਂ ਨਾਲ ਤਾਂ ਤੇਰੀ ਇਮਾਨਦਾਰੀ, ਨਾਲੇ ਉਹ ਵੀਰ ਨੇ ਤੈਨੂੰ ਕੂਲਰ ਦਿੱਤਾ, ਨਾਲੇ ਆਪ ਨੂੰ ਦੁੱਗਣਾ ਘਰੇ ਵੀ ਹੌਸਲਾ ਮਿਲਦਾ ਵੀ ਜੇ ਸਾਡੇ ਬੰਦੇ ਚੰਗਾ ਕੰਮ ਕਰਦੇ ਆ।
ਹਾਂ।
ਦੇਖੋ ਹਨਾ, ਕੰਮ ਤਾਂ ਕਰਨਾ ਹੀ ਆ ਬਾਈ, ਕੰਮ ਤਾਂ ਬੰਦੇ ਦੇ ਕਹਿੰਦੇ ਹੁੰਦੇ ਕਰਮ ਆ ਹਨਾ।
ਹੂੰ। ਹੂੰ।
ਤਾਂ ਜਗਤਾਰ, ਬੜੀ ਖੁਸ਼ੀ ਮਿਲੀ ਵੀਰੇ ਐ ਗੱਲਾਂ ਬਾਤਾਂ ਕਰਕੇ, ਤੁਹਾਨੂੰ ਦੇਖ ਕੇ ਚਾਰ ਭਰਾ ਹੋਰ ਵੀ ਸੇਧ ਮਿਲਦੀ ਹੈ ਹਨਾ। ਕਹਿੰਦੇ ਹੁੰਦੇ ਜਿਹਨੇ ਵੀ ਚੰਗਾ ਕੁਛ ਕਰਨਾ, ਜੇ ਬੰਦਾ ਇਹ ਸੋਚੀ ਜਾਂਦਾ ਵੀ ਮੈਂ ਤਾਂ ਗਰੀਬ ਆ, ਮੈਥੋਂ ਨਹੀਂ ਘਰ ਪੈਂਦਾ ਹਨਾ, ਮੈਂ ਕੀ ਕਰੂੰ, ਇਹ ਬੰਦੇ ਨੇ ਇਕੱਲੇ ਨੇ ਮੱਕੀ ਤੋਂ ਲਾ ਕੇ ਸਾਡੇ ਸਾਰੀਆਂ ਸਪਰੇਆਂ, ਮੰਨ ਲਾ ਦੋ ਸਾਲ ਹੋ ਗਏ ਰਾਈਏ ਮੈਡੀਕਲ ਕਰਕੇ ਇਹਨਾਂ ਨਾਲ ਜਾਰੀ ਪਈ ਸੀ, ਦੋ ਤਿੰਨ ਸਾਲ ਹੋ ਗਏ ਇਹਨਾਂ ਨਹੀਂ ਆਉਣਾ ਬਾਈ। ਸਾਰੀਆਂ ਸਪਰੇਆਂ ਕਦੇ ਬਿਮਾਰੀ ਦਾ ਨਹੀਂ ਕਿਤੇ, ਐ ਟਾਈਮ ਤੋਂ ਟਾਈਮ ਸਪਰੇਅ ਕਰੀ ਜਾਣੀ। ਤੇ ਦੇਖੋ ਆਪਦੀ ਮਿਹਨਤ ਦਾ ਫਲ, ਉਹੀ ਗੱਲ ਜਿਵੇਂ ਜਗਤਾਰ ਨੇ ਦੱਸਿਆ ਸੀ ਬਾਈ ਨੇ, ਇਹਨੇ ਇਕੱਲੇ ਨੇ ਤੁਸੀਂ ਦੇਖ ਲਓ ਸੌ ਸੌ ਢੋਲੀ ਕਰ ਦੇਣੀ ਇਹਨੇ, ਪੰਜਾਹ ਪੰਜਾਹ, ਸੱਠ ਸੱਠ, ਸੱਤਰ ਸੱਤਰ, ਕਿਉਂਕਿ ਛੇ ਕਿੱਲੇ ਆਹ ਕਰਦਾ, ਦੋ ਗੁਰਤੇਜ ਵਾਲੇ, ਅੱਠ ਕਿੱਲੇ ਤਾਂ ਇਹੀ ਕਰਦਾ, ਫਿਰ ਘਰ ਵਾਲਾ ਬਾਣ ਹੋ ਜਾਂਦਾ ਮਗਰ ਬਾਰਾਂ ਤੇਰਾਂ ਕਿੱਲੇ ਇਹ ਟਾਈਮ ਨਾਲ ਕੱਢ ਕੇ ਤੁਰ ਜਾਂਦਾ ਸੀ, ਜਾਣੀ ਕਿ ਉਹੀ ਦੋ ਹਜ਼ਾਰ ਬਾਈ ਸੌ ਦਿਹਾੜੀ ਇਹ ਪਾਉਂਦਾ ਸੀ। ਤੇ ਜੇ ਹੁਣ ਇਹ ਕਹਿੰਦਾ ਵੀ ਮੈਂ ਵੀ ਕੌਲੇ ਤੇ ਬੈਠਣਾ, ਜੇ ਦਿਹਾੜੀ ਮਿਲ ਗਈ ਤਾਂ ਲਾ ਆਉਂਗਾ ਤੇ ਨਹੀਂ ਬੈਠਾਂਗਾ ਉੱਥੇ ਤੂੰ ਹੀ ਤੇ ਹਨਾ, ਤੇ ਫੇਰ ਤਾਂ ਨਹੀਂ ਕੋਈ ਬਣਦਾ ਜ਼ਿੰਦਗੀ 'ਚ।
ਸਾਨੂੰ ਬਾਈ ਰੇਹ ਵੀ ਨਹੀਂ ਰੇਹ ਵੀ ਨਹੀਂ ਸਿੱਟਣਾ ਹੁੰਦਾ ਸੀ ਬਾਈ, ਇਹ ਬੰਦੇ ਨੇ ਸਾਨੂੰ ਰੇਹ ਵੀ ਸਿੱਟਣਾ ਸਿਖਾਤਾ, ਠੀਕ ਹੈ।
ਓਕੇ। ਹਾਂ
ਕਿਤੇ ਜ਼ਿੰਦਗੀ 'ਚ ਢੋਲੀ ਨਹੀਂ ਸੀ ਚੱਕੀ, ਠੀਕ ਹੈ।
ਹਾਂ,
ਇਹ ਬੰਦੇ ਨੇ ਸਾਨੂੰ ਪੂਰਾ ਵਧੀਆ ਕੰਮ ਸਿਖਾਤਾ। ਅੱਜ ਅਸੀਂ ਇਹਦੇ ਸਿਰ ਤੇ ਖੜੇ ਆ ਬਾਈ, ਕਿਉਂਕਿ ਕੰਮ ਇਹਦੇ ਕੋਲੇ ਵਿਚਾਰੇ ਕੋਲ ਬਹੁਤ ਆ, ਤੇ ਇਹ ਬੰਦਾ ਸਾਨੂੰ ਉਹਦੀ ਫੋਨ ਲਾਉਂਦਾ ਬਾਈ ਕੰਮ ਆ ਗਿਆ ਤੇ ਆਪਾਂ ਚੱਲੀਏ, ਕਿਉਂਕਿ ਅੱਜ ਕੱਲ੍ਹ ਕੋਈ ਫੋਨ ਵੀ ਨਹੀਂ ਲਾਉਂਦਾ ਬਾਈ ਵੀ ਆਪਾਂ ਕੰਮ ਤੇ ਚੱਲੀਏ।
ਓ ਹੂੰ ਤੇ ਆ ਜਾਓ ਭੱਜ ਕੇ। ਨਹੀਂ ਲਾਉਂਦਾ ਵੀਰੇ। ਹੂੰ
ਬੰਦਾ ਨਾ ਇਹੋ ਜਿਹੇ ਵੀ ਦੇਖਿਆ ਵੀ ਸਾਨੂੰ ਸੁੱਤੇ ਪਏ ਵੀ ਕੰਮ ਤੇ ਛੱਡ ਕੇ ਤੁਰ ਜਾਂਦੀ ਬਾਈ, ਵੀ ਆਪਾਂ ਕੀ ਕਰਨਾ ਬਾਈ, ਇਹੋ ਜਿਹਾ ਕੰਮ ਆ ਤਾਂ।
ਦੇਖ ਲੈ ਫਿਰ, ਆਹੋ ਵੀ ਆਪਾਂ ਆਪਦਾ ਕਰੋ ਹਨਾ।
ਹਾਂ, ਚੜ੍ਹਦੀ ਕਲਾ ਰੱਖੇ ਮਹਾਰਾਜ ਇਹਦੇ ਬੱਚਿਆਂ ਨੂੰ ਤੰਦਰੁਸਤੀ ਦੇਵੇ।
ਨਹੀਂ ਨਹੀਂ, ਵਧੀਆ ਗੱਲ ਆ ਵੀਰੇ, ਤੁਹਾਡੀ ਟੀਮ ਆਈ ਤੰਦਰੁਸਤੀ ਰਵੇ। ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।